ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਤੇ ਸੱਜਣੋ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ। ਮੋਹਰਾ ਦੀ ਗੱਲ ਕਰ ਲਈਏ ਤਾਂ ਝੋਟੀ ਕੈਮਰੇ ਤੇ ਚੱਲਦੀ ਆ ਸੱਜਣੋ, ਕੋਈ ਓੜਾ ਬੰਨਾ ਨਹੀਂ। ਤੇ ਜੇ ਕਰ ਲਈਏ ਗੱਲ ਅੱਜ ਨੀਲੀ ਰਾਵੀ ਦੀ, ਤਾਂ ਸਾਹਮਣੇ ਚੱਲਦੀ ਸਕਰੀਨ ਤੇ ਨੀਲੀ ਰਾਵੀ ਦੀ ਮੱਝ ਵੀ ਆਪਦੀ ਜਗ੍ਹਾ ਤੇ ਐਂ ਕਹਿੰਦੀ ਆ ਵੀ ਮੈਂ ਤੇ ਮੈਂ ਹੀ ਆ। ਲੇਵੇ ਭਾਂਡੇ ਚੈੱਕ ਕਰ ਲਓ, ਨੀਲੀ ਰਾਵੀ ਦੀ ਮਗਰ ਨੀਲੀ ਰਾਵੀ ਦੀ ਕੱਟੀ ਆ ਸੱਜਣੋ। ਭਾਊ ਤੋਂ ਲੈਂਦੇ ਆ ਜਾਣਕਾਰੀ। ਤੁਹਾਨੂੰ ਚਾਰ ਐਨੀਮਲ ਆ ਜਿਹੜੇ ਵਿਕਾਊ ਇਸ ਵੇਲੇ ਹਾਜ਼ਰ ਮਿਲਣਗੇ। ਆਹ ਝੋਟੀ ਵੀ ਬਹੁਤ ਚੰਗੀ ਆ ਸੱਜਣੋ, ਸਰੀਰ ਤੇ ਤੁਹਾਨੂੰ ਚੱਲਦੇ ਕੈਮਰੇ 'ਚ ਨਾੜਾਂ ਨੂੜਾਂ ਨਜ਼ਰ ਆਉਂਦੀਆਂ ਹੋਣੀਆਂ, ਸਿੰਗ ਚੰਗਾ, ਮਗਰ ਵੀ ਕੱਟੀ ਤੇ ਲੇਵੇ ਭਾਂਡੇ ਵੱਲੋਂ ਵੀ ਓਕੇ ਰਿਪੋਰਟ ਆ। ਤੇ ਇੱਕ ਝੋਟੀ ਆ ਖੜੀ ਆ ਸੱਜਣੋ ਅੱਗੇ, ਇਹ ਵੀ ਤਾਜੀ ਸੂਈ ਆ। ਆਜੋ ਨੀਲੀ ਰਾਵੀ ਤੋਂ ਕਰਦੇ ਆ ਸ਼ੁਰੂ ਆਪਾਂ, ਤੇ ਨਾਲ ਚਲਾ ਚਲੂ ਕੇ ਵੇਹਣੇ ਆ, ਨਾਲੇ ਕਰਦੇ ਆ ਰੇਟ ਰੂਟ ਤੁਹਾਡੇ ਨਾਲ ਸਾਂਝੇ। ਤੇ ਰਿਕਵੈਸਟ ਬੇਨਤੀ ਰਹਿੰਦੀ ਆ ਵੀ ਸੱਜਣੋ ਕੋਈ ਵੀ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਇਹਨਾਂ ਤੇ ਪੇਮੈਂਟ ਜਿਹੜੀ ਉਹ ਖਰਚ ਕਰਨੀ। ਧੰਨਵਾਦ ਆ, ਵੀਡੀਓ ਨੂੰ ਐਂਡ ਤੱਕ ਵੇਖਿਓ। ਆਜੋ ਲਈਏ ਜਾਣਕਾਰੀ। ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ, ਐਨ ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਤੇ ਆਪਣਾ ਐਡਰੈਸ ਦੱਸ ਦਈਏ।
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ।
ਹਾਂਜੀ,
ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਠੀਕ ਆ, ਠੀਕ ਆ। ਤੇ ਆਪਾਂ ਐਡਰੈਸ ਦਿੰਨੇ ਆ।
ਐਡਰੈਸ ਪਿੰਡ ਵਲਟੋਹਾ, ਵਲਟੋਹੇ ਆਣ ਕੇ ਗੁਰਦੁਆਰਾ ਬਾਬੇ ਭਾਈ ਝੰਡੇ ਸਾਹਿਬ ਦਾ, ਉੱਥੋਂ ਕਿਤੇ ਵੱਡਾ ਗੁਰਦੁਆਰਾ, ਉੱਥੇ ਕਿਤੇ ਉਹ ਪੁੱਛ ਲੈਣਾ ਸੰਧੂਆਂ ਦੀਆਂ ਬਾਈਕਾਂ ਤੇ ਜਾਣਾ, ਨਿਆਣੇ ਵੀ ਦੱਸ ਦੇਣਗੇ।
ਹਾਂਜੀ, ਹਾਂ, ਵੱਡਾ ਗੁਰਦੁਆਰਾ ਮੇਨ। ਠੀਕ ਆ।
ਹਾਂਜੀ ਹਾਂਜੀ।
ਤੇ ਭਾਊ ਜੀ ਆ ਨੀਲੀ ਰਾਵੀ ਦੀ ਮੈਂਹ ਕਿਹੜਾ ਸੂਆ ਸੂਪੀ?
ਇਹ ਤੀਜਾ ਸੂਆ ਸੂਈ ਆ।
ਠੀਕ ਆ।
ਕੁਲਦੀਪ ਸਿੰਘ, ਬਹੁਤ ਚੰਗੀ ਮੈਂਹ ਆ, ਜਿਹਨੂੰ ਮੈਂਹ ਆਂਦੇ ਆ।
ਤੀਜਾ ਸੂਆ, ਬੜਾ ਕੱਦ ਕਾਠ ਬਹੁਤ ਆ,
ਹਾਂ, ਪਿਓਰ ਨੀਲੀ ਰਾਵੀ, ਬੜਾ ਜ਼ਿਆਦਾ। ਵੀਡੀਓ ਚ ਕੱਦ ਭਾਵੇਂ ਛੋਟਾ ਜਾਪੇ, ਕੱਦ ਜੇ ਕੋਈ ਲਾਗੇ ਆਣ ਕੇ ਦਊ ਮਹੀਂ ਦਾ ਕੱਦ ਘੱਟ ਆਖਦੇ ਮੈਂ ਪੰਜ ਹਜ਼ਾਰ ਰੁਪਈਆ ਦੇ।
ਪਰ ਕੱਦ ਬਹੁਤ ਆ, ਵਾਕਈ ਕੋਈ ਸ਼ੱਕ ਨਹੀਂ।
ਹਾਂ,
ਤੇ ਭਾਊ ਥਣ ਬਹੁਤ ਪਾਵਰ ਵਾਲਾ, ਚੋਣ ਚਾਣ
ਬੜੀ ਚੋਣ ਚੰਗੀ ਆ ਤੇ ਆਹ
ਚੰਗੀ ਆ ਨਾ? ਤੇ ਸੂਆ ਹੋ ਗਈ ਤੀਜਾ।
ਤੀਜਾ।
ਤੇ ਭਾਊ ਸੂਈ ਕਦੋਂ ਆ?
ਇਹ ਸੂਈ ਇੱਧਰ
ਨਹੀਂ ਠੀਕ ਆ, ਮੋਗਾ ਹੀ ਆ।
ਮੋਗਾ ਹੀ
ਕਿਆ ਬਾਤ ਆ।
ਪੰਗੂ ਇਹਦਾ ਇੱਕ ਨਾ ਨਜ਼ਾਰਾ ਹੀ ਵੱਖਰਾ,
ਨਹੀਂ ਠੀਕ ਆ,
ਵੱਖਰੀ ਜੀ। ਮੈਂ ਚੋਣ ਆ ਐਡਾ ਮੈਂ ਤੇ ਮੈਂ ਨਹੀਂ ਵੇਖੀ।
ਠੀਕ ਆ।
ਹਾਂ,
ਤੇ ਭਾਊ ਜੀ ਕਿੰਨੇ ਦਿਨਾਂ ਦੀ ਸੂਈ ਮੈਂ ਆਪਣੀ ਹਜੇ?
ਇਹਨੂੰ ਤੀਜੇ ਦਿਨ ਦੀ ਸੂਈ ਹੈ। ਹਾਂ, ਮਗਰ ਕੱਟੀ ਆ,
ਠੀਕ ਆ, ਤਿੰਨਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਤੇ ਜੇਰ ਜੂਰ ਓਕੇ ਪੈ ਗਈ ਨਾ?
ਐਨ ਸਾਰਾ ਕੁਝ ਦੀ ਗਰੰਟੀ ਆ।
ਠੀਕ ਆ। ਤੇ ਭਾਊ ਜੀ ਹੁਣ ਇਹਦੇ ਕੋਲੇ ਧਾਰਾਂ ਜਿਹੜੀਆਂ ਕਿੰਨੀਆਂ ਗਾ?
ਬਾਰਾਂ ਕਿਲੋ ਹੋਣਗੀਆਂ ਬੌਲਾ।
ਬਾਰਾਂ ਕਿਲੋ ਇਹਦੇ ਕੋਲੇ ਇਸ ਵੇਲੇ ਤਿੰਨਾਂ ਦਿਨਾਂ ਦੀ ਸੂਈ ਥੱਲੇ ਤਿਆਰ ਦੁੱਧ ਮਿਲੂਗਾ।
ਆ ਤੇਰਾਂ ਵੀ ਹੋ ਸਕਦਾ, ਚੌਦਾਂ ਵੀ ਹੋ ਸਕਦਾ, ਤੁਸੀਂ ਬਾਰਾਂ ਮੰਨ ਕੇ ਲੈਣੀ।
ਬਾਰਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ ਤੇ ਆਪਦੀ ਤਸੱਲੀ ਕਰੀ ਜਾਵੇ, ਭਾਵੇਂ ਚਾਰ ਡੰਗ ਕਰੀ ਜਾਵੇ।
ਹਾਂ ਹਾਂ, ਤਸੱਲੀ ਭਾਵੇਂ ਚਾਰ ਤੇ ਪੰਜ ਕਰੀ ਜਾਵੇ।
ਬੜਾ ਲੇਵਾ ਭਾਂਡਾ ਭਾਊ, ਐਂ ਕਮਾਈ। ਹਾਂ ਵੇਖਿਓ ਸੱਜਣੋ।
ਇਹ ਨਾ ਅਠਾਰਾਂ ਕਿਲੋ ਦੁੱਧ ਦੀ ਆਪਾਂ ਗਰੰਟੀ ਦੇਵਾਂਗੇ।
ਅੱਛਾ,
ਮਗਰਲੇ ਘਰ ਵਾਲੇ ਆ, ਪਰ ਉਹ ਤਾਂ ਵੀਹ ਆਂਦੇ, ਅਠਾਰਾਂ ਕਿਲੋ ਮੈਂ ਦੁੱਧ ਦੇ।
ਕਿਆ ਬਾਤ ਆ। ਵੇਖੋ ਸੱਜਣੋ, ਤੁਰਦੀ ਨਾ ਭਲਵਾਨਾਂ ਵਾਂਗੂ, ਚਾਰੇ ਪੈਰ ਪੂਰੇ ਮਾਰਕਾ ਕਰਮਾਂ ਵਾਲੀ ਨੂੰ ਚੰਗਾ ਲੱਗਾ ਹੋਇਆ ਲੇਵਾ ਭਾਂਡਾ,
ਤੇ ਨਾੜੂ ਵੀ ਨਾਲ ਵਿਖਾ ਦਿਓ ਬੱਚੇ ਦੇ ਗਿੱਲਾ ਹੈ।
ਨਾੜੂਆ ਵੀ ਹਜੇ ਗਿੱਲਾ ਤੇ ਸੁਭਾਅ ਬਹੁਤ ਚੰਗਾ। ਭਾਊ ਨੇ ਧਾਰਾਂ ਮਾਰੀਆਂ ਤੇ ਥਣਾਂ 'ਚ ਆ ਗਈ ਆ। ਮੈਂ ਸੱਜਣੋ ਲੇਵੇ ਤੋਂ ਗੈਸ ਗੁੱਸ ਹੁਣ ਤੁਸੀਂ ਲਾ ਲਿਓ, ਐਨ ਸੂਲ ਨਾਲ ਜਾ ਕੇ ਲੇਵਾ ਟੱਚ ਹੁੰਦਾ।
ਕੁਲਦੀਪ ਸਿੰਘ, ਕੱਦ ਵੱਲੋਂ ਤੇ ਬੇਲ ਵੱਲੋਂ ਤੇ ਕਿਸੇ ਗੱਲੋਂ ਮੈਂ ਚੋਣ ਵੱਲੋਂ ਨਹੀਂ ਮੈਂ ਕੋਈ ਨਕਾਤ ਕਰ ਸਕਦਾ।
ਨਹੀਂ, ਸੌ ਦੀ ਸੌ ਆ।
ਆਹ ਜੇ ਕੋਈ ਮੈਂ ਚੋਣ ਚੋਣ ਆਪਣੀ ਮੈਂ ਭੂਰ ਮਾਰਦੀ ਆਖਦੇ ਡੋਕਾ ਲਾਉਂਦੀ, ਉਹਦੇ ਪੰਜ ਹਜ਼ਾਰ ਰੁਪਈਆ ਦਾਂਗੇ ਨਾ।
ਨਾੜੂਆ ਨਾਲ ਆ, ਕੱਟੀ ਚੈੱਕ ਕਰ। ਹਾਂ ਨਹੀਂ ਠੀਕ ਆ, ਓਕੇ ਰਿਪੋਰਟ, ਗਰੰਟੀਆਂ।
ਆਹ ਮੈਂ ਆ ਮੈਂ ਜਿਹਨੂੰ ਆਂਦੇ
ਨਹੀਂ ਠੀਕ ਆ, ਓਕੇ ਰਿਪੋਰਟ ਆ, ਕੋਈ ਸ਼ੱਕ ਨਹੀਂ।
ਦੁੱਧ ਮੈਂ ਬਾਰਾਂ ਕਿਲੋ ਨਾ ਦੁੱਧ ਬਹੁਲਾ ਹੀ ਮੈਂ ਥੱਲੇ ਤੇਰਾਂ ਚੌਦਾਂ ਕਿਲੋ।
ਕੱਟੀ ਵੀ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰ ਗਈ।
ਹਾਂ, ਕੱਟੀ ਬਹੁਤ ਚੰਗੀ ਆ।
ਤੇ ਕੱਟੀ ਪੁੱਛਿਆ ਟੀਕੇ ਟੂਕੇ ਦੀ ਕਿ ਮਾਲੀ ਦੀ?
ਇਹਨਾਂ ਨਹੀਂ ਪੁੱਛਿਆ ਕੁਲਦੀਪ ਸਿੰਘ ਨੇ, ਤਕਾਲੀ ਮੈਂ ਲਈ ਸੀ ਪਰਸੋਂ, ਤਕਾਲੀ ਲਈ ਕੱਲ ਦੋ ਟਾਈਮ ਝੋ ਕੇ ਤੇ ਮੁੜ ਕੇ ਲੈਣ ਦੀ।
ਠੀਕ ਆ, ਠੀਕ ਆ।
ਹਾਂ,
ਤੇ ਭਾਊ ਜੀ ਫਿਰ ਰੇਟ ਇਹਦਾ?
ਰੇਟ ਇਹਦਾ ਕੁਲਦੀਪ ਸਿੰਘ ਨਾ ਤਾਂ ਆਪਾਂ ਇੱਕ ਪੈਂਤੀ ਮੰਗਣਾ ਨਾ ਚਾਲੀ ਮੰਗਣਾ, ਇੱਕ ਲੱਖ ਤੇ ਤੇਈ ਹਜ਼ਾਰ ਦੀ ਮੈਂ ਦੇ ਦੇਣੀ।
ਠੀਕ ਆ, ਇੱਕ ਲੱਖ ਤੇ ਤੇਈ ਹਜ਼ਾਰ ਦੀ ਮੈਂ ਦੇ ਦੇਣੀ ਆ, ਮਗਰ ਵੀ ਕੱਟੀ।
ਹਾਂ ਹਾਂ, ਮਗਰ ਵੀ ਕੱਟੀ।
ਇੱਕ ਦੀਆਂ ਦੋ ਜੇ ਕੋਈ ਸਾਂਭੇ ਚੰਗੇ ਦੁੱਧ ਵਾਲੀ ਮੈਂ
ਹਾਂ, ਪਰ ਪਰ ਇਹ ਤਾਂ ਨਹੀਂ ਨਾ ਇੱਕ ਮੈਂ ਰੱਖ ਕੇ ਤੇ ਦੋ ਤਿੰਨ ਰੱਖਣ ਦੀ ਲੋੜ ਹੈ, ਇੱਕੋ ਹੀ ਬੜੀ।
ਇੱਕੋ ਹੀ ਬੜੀ ਹੈ ਨਾ।
ਹਾਂ,
ਤੇ ਇੱਕ ਤੇਈ ਚੋਂ ਵੀ ਜੇ ਕੋਈ ਫੋਨ ਲਾਵੇ ਪਿਆਰ ਮੁਹੱਬਤ ਥੋੜਾ ਬਹੁਤਾ ਕਰਾਂਗੇ ਹਨਾ
ਉਹ ਉਹ ਤਾਂ ਕਰਾਂਗੇ ਗੇ, ਉਹ ਤਾਂ ਤੈਨੂੰ ਪਤਾ ਆਪਾਂ ਅਗਲੇ ਨੂੰ ਆਲਾ ਜਾਣ ਨਹੀਂ ਦਿੰਦੇ ਹੁੰਦੇ, ਜਿਹੜਾ ਬੰਦਾ ਆਵੇ ਪ੍ਰੇਮ ਨਾਲ ਆਵੇ ਤੇ ਲੈ ਜੇ, ਰੂਹ ਖੁਸ਼ ਹੋਵੇ ਅਗਲੇ।
ਉਹਦੀ, ਹਾਂ ਰੂਹ ਖੁਸ਼ ਹੋਵੇ ਉਹਦੀ। ਕਿਆ ਬਾਤ ਆ ਸੱਜਣੋ, ਵੇਖਿਓ।
ਮੈਂ ਤਾਂ ਡੇਢ ਦੀ ਕੁਲਦੀਪ ਸਿੰਘ ਆ, ਪਰ ਆਪਾਂ ਨਹੀਂ, ਆਪਾਂ ਤੇ ਆਪਾਂ ਭਾ ਨਾ ਲਈ, ਭਾ ਨਹੀਂ ਦੇਣੀ,
ਅੱਛਾ, ਇੱਕ ਲੱਖ ਤੇਈ ਹਜ਼ਾਰ ਚੋਂ ਪਿਆਰ ਮੁਹੱਬਤ ਆ।
ਇਹ ਫੇਰ ਹੋਊਗਾ।
ਨਹੀਂ ਠੀਕ, ਕੋਈ ਸ਼ੱਕ ਨਹੀਂ, ਬਹੁਤ ਟੌਪ ਦੀ ਆ। ਤੇ ਇੱਕ ਭਾਊ ਫਿਰ ਆ ਵੀ ਬੜੀ ਕੋਠੇ ਜਿੱਡੀ ਮੋਹਰਾ ਦੀ ਲੱਭ ਲਿਆਇਆ ਅੱਜ ਹੀ।
ਇਹ ਆ ਵੀ ਦਉ ਮਈ ਲਈ ਇੱਕੋ ਗੱਡੀ ਨਹੀਂ ਚਾਹੀਦੀ, ਇਹ ਕੱਲੀ ਕੱਲੀ ਜਾਣੀ ਆ।
ਹਾਂ, ਇਹ ਕੱਲੀ ਕੱਲੀ ਜਾਊਗੀ ਸੱਜਣੋ, ਹਾਥੀ ਨੋਟ ਕਰ ਲਿਓ।
ਆ
ਵੱਡੀਆਂ ਮਈਆਂ ਤੇ ਵਜਨ ਵਾਲੀਆਂ ਅੱਜ ਜੇ ਲਿਖ ਦਈਏ ਨਾ ਜਹਾਜ਼ ਜਹਾਜ਼ ਜਿੱਡੀਆਂ,
ਜਾਂ ਇਹਨਾਂ ਤੋਂ ਕੋਈ ਵੱਡੀਆਂ ਆ ਹੀ ਨਹੀਂ ਸਕਦਾ।
ਆਖ ਹੀ ਨਹੀਂ ਸਕਦਾ।
ਆਖਣ ਨੂੰ ਚਲੋ ਲੋਕੀ ਲੱਖ ਆਖੀ ਜਾਣ।
ਤੇ ਭਾਊ ਫਿਰ ਇਹ ਕਿਹੜਾ ਸੂਆ ਸੂਪੀ, ਇਹ ਬਰੀਡ ਕਿਹੜੀ ਆ?
ਇਹ ਵੀ ਤੀਜਾ ਸੂਆ ਹੀ ਹੈ।
ਹਨਾ
ਇਹ ਤਾਂ ਯਾਰ ਅਗਲੇ ਨੇ ਗੈਸ ਲਾਉਣਾ ਕਿਹੜੀ ਬਰੀਡ ਆ, ਆਪਾਂ ਤਾਂ ਲੈ ਲਈ, ਪੈਸੇ ਦੇ ਤੇ ਲੱਦ ਲਿਆਂਦੀ ਸਾਰੀ।
ਹਨਾ, ਆਪਾਂ ਤਾਂ ਲੈ ਲਈ ਸਾਰੀ ਜੈਡ ਬਲੈਕ। ਇਹ ਭਾਊ ਕਦੋਂ ਸੂਈ ਤੇ ਕਿਹੜਾ ਸੂਆ?
ਇਹਨੂੰ ਇਹ ਕੱਲ ਦੀ ਸੂਈ ਝੋਟੀ।
ਕੱਲ ਦੀ ਸੂਈ, ਸੂਆ ਕਿਹੜਾ ਤੇ ਕਿੰਨਾ ਕੁ ਬੌਲਾ ਇਹਦੇ ਕੋਲੇ?
ਹਾਂ, ਮਗਰ ਕੱਟਾ, ਸੂਆ ਤੀਜਾ। ਇਹਦੇ ਥੱਲੇ ਵੀ ਇੰਨਾ ਹੀ ਆ, ਬਾਰਾਂ ਕਿਲੋ ਹੋਊ ਜਾਂ ਬਾਰਾਂ ਤੇਰਾਂ ਹੋਊ ਇੱਥੇ।
ਅੱਛਾ, ਦੁੱਧ ਭਾਊ ਇਹਨੇ ਦੂਜੇ ਸੂਏ ਦਾ ਕਿੰਨਾ ਕੁ ਕਰਮ ਵਾਲੀ ਨੇ ਪਾਤਾ?
ਆਹ ਇਹ ਕੁਲਦੀਪ ਸਿੰਘ ਝੂਠ ਮਾਰ ਜੋ ਮਰਜ਼ੀ ਆਖੀ, ਉੱਨੀ ਕਿਲੋ ਦੁੱਧ ਇਹਨੇ ਪਾਸ ਚਵਾਇਆ ਪਹਿਲੇ ਸੂਏ, ਦੂਜੇ ਸੂਏ।
ਕਿਆ ਬਾਤ ਆ ਭਾਊ, ਲੇਵਾ ਭਾਂਡਾ ਚੰਗਾ ਮੈਂ ਥੱਲੇ,
ਆਹ ਮੈਂ ਬੜੀ ਚੰਗੀ ਆ ਕੁਲਦੀਪ ਸਿੰਘ, ਮੈਂ ਮਾੜੀ ਨਾ ਆਖੂਗਾ।
ਕਿਆ ਬਾਤ ਆ। ਵੇਖੋ ਸੱਜਣੋ, ਤੇ ਭਾਊ ਚੋਣ।
ਚੋਣ ਤਾਂ ਇਹ ਆਂਦੀ ਮੈਨੂੰ ਹੀ ਲੱਗਾ ਤੇ
ਅੱਛਾ, ਕਿਆ ਬਾਤ।
ਆਈ ਬੱਚਾ ਲਾ ਲੈਨੇ ਇਹਨਾਂ ਦੇ ਬੱਚੇ ਤੇ।
ਤੇ ਭਾਊ ਇਹਦੀ ਇੱਕ ਅੱਖ ਬਿੱਲੀ, ਇੱਕ ਚ ਜਵਾਬ ਹੈਗਾ ਕਿ ਨਹੀਂ?
ਆਏਗਾ ਆਏਗਾ ਆਏਗਾ।
ਦੋਵਾਂ 'ਚ ਹੀ ਆ।
ਹਾਂ ਦਵਾਂ ਜੀ, ਮਗਰ ਕੱਟਾ, ਤਾਜੀ ਗਿੱਲੀ।
ਮਗਰ ਇਹਦੇ ਆ ਗਿਆ ਕੱਟਾ, ਤਾਜੀ ਜਮਾਂ। ਲਿਆ ਭਾਊ ਇਹਨੂੰ। ਸੱਜਣੋ, ਸਟਾਰਟਿੰਗ ਦੇ ਵਿੱਚ ਜਿਹੜੀਆਂ ਤੁਹਾਨੂੰ ਮਈਆਂ ਵਿਖਾਤੀਆਂ ਨਾ ਦੋਵੇਂ, ਇਹ ਆਂਦੀਆਂ ਵੀ ਇੱਕ ਦੂਜੀ ਤੋਂ ਵੱਧ ਕੇ ਅਸੀਂ ਆ। ਤੇ ਬਾਕੀ ਹੁਣ ਤੁਸੀਂ ਦੱਸਣਾ, ਕਮੈਂਟ ਕਮੁੰਟ ਕਰਕੇ ਹੌਸਲਾ ਵਧਾਇਓ। ਅੱਜ ਵੀ ਵੱਡੀਆਂ ਮਈਆਂ ਲੈਣ ਦਾ ਜਜ਼ਬਾ ਬਣਿਆ ਰਹਿੰਦਾ ਸੱਜਣੋ। ਵੇਖੋ ਕੀ ਕਹਿਣੇ ਆ, ਕੀ ਕਹਿਣੇ ਆ, ਕੀ ਕਹਿਣੇ।
ਕੁਲਦੀਪ ਸਿੰਘ ਜਿਸ ਤਰ੍ਹਾਂ ਦੇ ਨਾ ਦੂਜੇ ਦਾ ਬੰਦਾ ਨਹੀਂ ਦੀਦਾ ਇੱਧਰ ਹੈ, ਕੋਈ ਸ਼ੱਕ ਨਹੀਂ ਨਾ।
ਵਾਕਿਆ ਹੀ ਕੋਈ ਸ਼ੱਕ ਨਹੀਂ ਯਾਰ, ਨਾ ਕੋਈ ਦੋ ਰਾਇ ਹੀ ਨਹੀਂ।
ਇਹ ਲੋਕੀ ਆਂਦੇ ਢੁੱਕੀਆਂ ਮਈ ਦੇ ਆਂਦੇ, ਆਹ ਤਾਂ ਮਈ ਸੂਈਆਂ ਦੀ ਤਸੱਲੀ ਕਰੇ ਜਿੱਡਾ ਹੋਵੇ ਹੈ।
ਹਾਂ ਨਹੀਂ, ਵਾਕਿਆ ਹੀ ਭਾਊ ਇਹ ਬਰੀਡ ਹੀ ਅਲੱਗ ਆ ਤੇ ਇਹਨੇ ਦੁੱਧ ਵਾਕਿਆ ਹੀ ਦਿੱਤਾ ਹੋਊਗਾ, ਕੋਈ ਸ਼ੱਕ ਨਹੀਂ।
ਆ ਦੁੱਧ ਵੀਹ ਕਿਲੋ ਚਵਾ ਦੂ ਕੁਲਦੀਪ ਸਿੰਘ, ਅੱਜ ਨਹੀਂ ਮੈਂ ਦੁੱਧ ਚਵਾਊਗੀ ਵੀਹ ਕਿਲੋ ਦਸਾਂ ਦਿਨਾਂ ਨੂੰ।
ਚਵਾ ਦੂਗੀ ਮੈਂ ਭਾਊ, ਕੋਈ ਦੋ ਰਾਇ ਨਹੀਂ, ਚਵਾ ਦੂਗੀ। ਹਾਂ
ਜੇ ਅੱਜ ਬੌਲੇ ਤੇ ਆਖੇ ਬੌਲੇ ਤੇ ਨਹੀਂ ਮੈਨੇ ਦੁੱਧ ਦੇਣਾ, ਦੁੱਧ ਬਾਰਾਂ ਤੇਰਾਂ ਕਿਲੋ ਹੀ ਬੌਲੇ ਤੇ ਦੇਣਾ।
ਵਾਕਈ ਇੰਨਾ ਹੀ ਬੜਾ ਭਾਊ, ਬੌਲਾ ਤਾਂ ਬਾਰਾਂ ਤੇਰਾਂ ਹੀ
ਹਾਂ ਕਿਤੇ ਚਵਾਈ ਤੇ ਕੁਲਦੀਪ ਸਿੰਘ ਦੋਈ ਚੰਗੀ ਹੈ ਨਾ ਦੋ ਸਾਰੇ।
ਬਾਲੀਆਂ ਚੰਗੇ। ਬਾਕੀ ਭਾਊ ਇੰਨੇ ਰੁਪਈਏ ਲਾਏ, ਚਵਾਈ ਮਾੜੀ ਕਾਹਤੋਂ ਲੈਣੀ?
ਨਾ ਨਾ
ਤੇ ਰੇਟ ਇਹਦਾ ਸ਼ਾਹ ਜੀ?
ਕੁਲਦੀਪ ਸਿੰਘ ਜੇ ਤਾਂ ਹੁੰਦੀ ਹਰਿਆਣੇ ਦੀ ਹੁੰਨੀ ਚ ਤੇ ਮੈਂ ਡੇਢ ਲੱਖ ਦੋ ਦੀ ਦੋ ਦੀ ਤਾਂ ਹੈਗੀ ਹੈਗੀ ਨਾ, ਆਪਾਂ ਕਰ ਦੇਣੀ ਆਫਰ ਹੀ ਇੱਕ ਬੱਤੀ ਦੀ ਮੈਂ ਦੇ ਦਾਂਗੇ, ਬੱਤੀ ਹਜ਼ਾਰ ਦੀ,
ਹਾਂ ਵਾਕਿਆ ਹੀ ਕੋਈ ਸ਼ੱਕ। ਅੱਛਾ, ਇੱਕ ਲੱਖ। ਲਓ ਵੀ ਸੱਜਣੋ, ਜਦੋਂ ਆ ਕੇ ਵੇਖੀ ਨਾ
ਭਾਵੇਂ ਨਿਆਣਾ ਚੋਵੇ ਨੂੰ।
ਤੇ ਤੁਹਾਡੀ ਰੂਹ ਨੂੰ ਸਕੂਨ ਮਿਲੂਗਾ ਵੀ ਮੱਝ ਦੇ ਦਰਸ਼ਨ ਕੀਤੇ ਆ। ਕੋਈ ਐ ਨਹੀਂ ਗੱਲ ਵੀ ਘਰ ਘਰ ਨਹੀਂ ਐਡੇ ਹੀਰੇ ਸੱਜਣੋ, ਪਾਲਦੇ ਪਾਲਣੀਆਂ ਵੀ ਬਹੁਤ ਔਖੀਆਂ।
ਕੁਲਦੀਪ ਸਿੰਘ
ਤੇ
ਰੁਪਈਏ ਵੀ ਲਾਉਣੇ ਤੇ ਦਿਲ ਵੀ ਕੱਢਣਾ ਬੜਾ।
ਇੱਕ ਬੱਤੀ ਉਹਦੇ ਚੋਂ ਪਿਆਰ ਮੁਹੱਬਤ ਹੋਊਗਾ, ਨਹੀਂ ਕੋਈ ਸ਼ੱਕ ਨਹੀਂ, ਕੋਈ ਜ਼ਿਆਦੇ ਨਹੀਂ।
ਇੱਕ ਬੱਤੀ ਫੇਰ ਕਰਾਂਗੇ। ਆ
ਬਾਜ਼ਾਰ ਤੁਸੀਂ ਵੇਂਹਦੇ ਆ, ਰੋਜ਼ ਵੀਡੀਓ ਵੇਹਣੇ ਆ, ਬਾਕੀ ਟੌਪ ਦੀ ਮੈਂਹ ਆ ਸੱਜਣੋ, ਕੋਈ ਸ਼ੱਕ ਨਹੀਂ। ਵੇਖੋ ਕੀ ਕਹਿਣੇ ਕਰਮਾਂ ਵਾਲੀ ਦੇ, ਮਗਰ ਕੱਟਾ, ਸਿੰਗ ਸੁੰਗ ਸਾਰੇ ਪਾਸਿਓਂ ਗੁੰਦੀ ਪਈ ਆ। ਲਾ ਲਾ ਨਾ ਬੱਚਾ।
ਇੱਧਰ ਲਾ ਲਈਏ ਮੜਾ ਜਾ।
ਨਹੀਂ ਠੀਕ ਆ, ਲਾ ਦੇ ਫਿਰ, ਵੇਖੀ ਜੇਗੀ।
ਇੱਧਰ ਕੁਲਦੀਪ ਸਿੰਘ
ਕੱਢਦੀ ਮੈਟ ਚੋਂ ਮੂਰੀ ਹੈ ਨਾ।
ਜਿਵੇਂ ਕਹਿੰਦੇ ਨੇ ਇੱਟ ਤੋੜਦੀ ਮੈਂ ਨਾ ਭਾਵੇਂ ਸਾਰੀ ਚੋਈ ਮੈਂ।
ਠੀਕ ਆ,
ਇੱਧਰ ਲੈ ਹੈ ਡੋਕੇ ਜਿਹੀ ਆ ਨਾ ਜੇ ਚੋਈ ਮੈਂ।
ਕਿਆ ਬਾਤ। ਨਹੀਂ ਇਹਨੇ ਪਸਮੇ ਆਉਣਾ, ਬੱਚਾ ਲਾਤਾ ਨਾ ਹੁਣ ਤੂੰ।
ਹਾਂ ਆਹੋ ਹੁਣ ਬਸ ਮੋਣਾ।
ਹੂੰ ਇੱਕ ਬੱਤੀ ਚੋਂ ਪਿਆਰ ਮੁਹੱਬਤ ਆ ਸੱਜਣੋ,
ਤੇ ਹਰਿਆਣਾ ਵੀ ਲੰਘ ਜਾਣ, ਪਟਿਆਲਾ ਵੀ ਲੰਘ ਜਾਣ, ਏਡੀ ਮੈਂ ਨਾ ਕਿਤੇ ਮਿਲੂ ਹੈ।
ਐਡੀ ਮੈਂ ਨਹੀਂ ਮਿਲਦੀ, ਨਹੀਂ ਮਿਲਦੀ।
ਹਾਂ
ਆ ਇਹਨੇ ਵੀ ਠੋਕ ਤੇ ਕਿੱਲੇ ਤੇਰੀ ਮੈਂਹ ਨੇ, ਨੀਲੀ ਰਾਵੀ ਵੀ ਆ ਗਈ।
ਆਹੋ
ਵੇਖੋ ਸੱਜਣੋ, ਦੋਨਾਂ ਦਾ ਕੱਦ ਕਾਠ, ਹੁਸਨ, ਪ੍ਰਮਾਤਮਾ ਨੇ ਸੋਹਣੇ ਢਾਂਚੇ ਦੀਆਂ ਮਈਆਂ ਤਿਆਰ ਕੀਤੀਆਂ, ਚੰਗੇ ਦੁੱਧ ਦੀਆਂ ਮਾਲਕਣਾ। ਬਾਕੀ ਤੁਹਾਡੇ ਪਸੰਦ ਆਉਣੀਆਂ ਚਾਹੀਦੀਆਂ ਸੱਜਣੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ। ਤੇ ਭਾਊ ਦੇ ਪਸੰਦ ਆਈਆਂ ਤਾਂ ਇਹਨੇ ਰੁਪਈਏ ਠੋਕ ਕੇ ਤੇ ਘਰੇ ਲਿਆ ਕੇ ਬੰਨ੍ਹਤੀਆਂ, ਤੇ ਹੁਣ ਗਾਂਹ ਤੁਸੀਂ ਪਸੰਦ ਕਰਨੀਆਂ।
ਮੈਂ ਪਸਮਾ ਮੈਂ ਨਾ
ਤੇ ਮੇਰਾ ਕੰਮ ਆ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰ ਦੇਣੀ। ਵੇਖੋ,
ਹੁਣ ਇੱਧਰ ਕੁਲਦੀਪ ਸਿੰਘ
ਨਹੀਂ ਠੀਕ ਆ ਭਾਊ,
ਹਿੱਲਣ ਦਿੰਦੀ ਹੱਥ
ਕਿਆ ਕਹਿਣੇ ਆ।
ਹੈ।
ਵਾਕਈ ਮੈਂ ਦੁੱਧ ਕੱਢੂਗੀ, ਪਸਮਾ ਦੱਸਦਾ ਮੈਂ ਦਾ
ਕੁਲਦੀਪ ਸਿੰਘ ਕੋਈ ਕਮੀ ਹੈਗੀ ਮੈਂ ਚ ਦੱਸ ਕਿਤੇ ਚੋਣ ਮੈਂ ਵੇਖ ਹੈ।
ਨਾ ਕੋਈ ਕਮੀ ਨਹੀਂ ਸੱਜਣੋ, ਮੋਗੇ ਵਰਗੀ ਆ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ।
ਹਾਂ
ਵਾਕਈ ਭਾਊ ਇਹਦਾ ਡੇਢ ਲੱਖ ਰੁਪਈਆ ਵੀ ਮੰਗ ਲਵੇ ਅਗਲਾ ਤਾਂ ਕੋਈ ਜ਼ਿਆਦਾ ਨਹੀਂ।
ਆਪਾਂ ਤਾਂ ਮੁੱਲ ਹੀ ਜਾਇਜ਼ ਕੀਤਾ ਜੀ, ਆਪਾਂ ਨੂੰ ਭਾਅ ਨਹੀਂ ਤੇ ਭਾਅ ਨਹੀਂ ਦਿੱਤੀ।
ਵਾਕਿਆ ਕੋਈ ਸ਼ੱਕ ਨਹੀਂ ਯਾਰ, ਐਡੀਆਂ ਐਡੀਆਂ ਮਈਆਂ ਕਰਨੀਆਂ ਕਿਹੜਾ ਸੌਖੀਆਂ।
ਹਾਂ ਏਡੀ ਲਾਈਨ ਲੱਗਿਆ ਵੀ ਚੱਕ ਜਾਈਦਾ, ਪਰ ਮੈਂ ਏਡੀ ਨਜ਼ਾਰਾ ਦਿੰਦੀ
ਚੱਕ ਜਾਈ, ਵਾਕਿਆ ਕੋਈ ਸ਼ੱਕ ਨਹੀਂ। ਬੜੀ ਪੋਲੀ ਚੋਣ ਮੈਂਹ ਦੀ ਹਨਾ,
ਬਹੁਤ ਜ਼ਿਆਦੀ। ਪੰਜ ਦਾ ਦਸ ਵਿਖਾਉਂਦੀ ਆ।
ਤੇ ਵਿਖਾਉਂਦੀ ਆ। ਤੇ ਭਾਊ ਜੀ ਆਹ ਝੋਟੀ ਇਹ ਵੀ ਚੰਗੀ ਆ,
ਇਹ ਪਹਿਲਾ ਸੂਆ ਕੁਲਦੀਪ ਸਿੰਘ ਪਲੂਣ ਤੇਰੇ ਚੋਣ ਤਾਂ ਗੱਲਾਂ ਹੀ ਪਰੇ ਆ ਵੀ
ਪਲੂਣ। ਠੀਕ ਆ, ਬੱਚੇ ਬੱਚੇ ਤੇ ਓਕੇ ਆ ਨਾ?
ਐ ਮੈਂ ਨਾ ਇੱਧਰ
ਹਾਂ, ਮਾੜਾ ਜਿਹਾ ਕਰਾ ਦੇ ਪਹਿਲਣ ਕਰਕੇ, ਉਹਨਾਂ ਦਾ ਤਾਂ ਕਿਹਾ ਹੀ ਨਹੀਂ ਤੈਨੂੰ ਮੈਂ।
ਹਾਂ
ਵੇਖੋ ਸੱਜਣੋ, ਭਾਊ ਕੱਟੀ ਬਹੁਤ ਚੰਗੀ ਐ ਵੀ।
ਬੜੀ ਬੜੀ ਜ਼ਿਆਦੀ
ਨਹੀਂ ਠੀਕ, ਕਿਆ ਬਾਤ ਆ, ਔਲ ਉਲ ਦਾ ਤਾਂ ਪਤਾ ਹੀ ਨਹੀਂ ਇਹਨੂੰ।
ਨਾ ਇਹਨੂੰ ਨਹੀਂ ਪਤਾ ਕਰਮਾ।
ਪਹਿਲਾਂ ਨਾ ਤੇ ਕਦੋਂ ਸੂਈ ਤੇ ਕਿੰਨੀਆਂ ਕੁ ਧਾਰਾਂ ਇਹਦੇ ਕੋਲੇ?
ਇਹ ਪਰਸੋਂ ਦੀ ਸੂਈ ਹੈ ਕੁਲਦੀਪ ਸਿੰਘ, ਦਸ ਕਿਲੋ ਤੋਂ ਬਾਹਰ ਹੋਊ ਧਾਰਾਂ ਦੇ।
ਅੱਛਾ, ਬੜਾ ਚੰਗਾ ਦੁੱਧ ਪਾ ਜੂਗੀ ਫਿਰ।
ਆਹ ਇਹ ਕੁਲਦੀਪ ਸਿੰਘ ਗਰੰਟੀ ਨਾਲ ਲੈ ਜੇ ਦੁੱਧ ਚੌਦਾਂ ਕਿਲੋ ਝੋਟੀ ਦੇ ਦੂ।
ਐਂ ਲੱਗਦੀ ਮੈਂ ਹਰਿਆਣੇ ਹਰਿਆਣੇ ਦੀ ਆ ਹਨਾ,
ਹਾਂ
ਭੁਲੇਖਾ ਪਾਉਂਦੀ ਆ।
ਹੈਗੀ ਹਰਿਆਣੇ ਦੀ ਕੁਲਦੀਪ ਸਿੰਘ।
ਅੱਛਾ
ਹਾਂ ਬੜੀ ਬੜੀ ਮੈਂ ਜੀ ਦੀ ਧੀ ਏ।
ਠੀਕ ਆ, ਤਾਂ ਹੀ ਇੰਨੀਆਂ ਵਿਰਲਾਂ ਵਰਲਾਂ ਪੱਟ ਕੇ ਠੋਕਿਆ ਹੀ ਕਿੱਲੇ ਨਾਲ ਦੀ ਨਾਲ ਹੀ ਹਨਾ।
ਹਾਂ
ਕਿਆ ਬਾਤ, ਵੇਖੋ ਸੱਜਣੋ, ਮੈਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਵੀ ਇਹ ਗੱਲ ਦੱਸੀ ਸੀ ਕਿ ਇਹਦੇ ਸਰੀਰ ਤੇ ਨਾੜਾਂ ਵੇਖੋ ਕਰਮ ਵਾਲੀ ਦੇ ਕਿਵੇਂ ਜਗਦੀਆਂ। ਕਿਆ ਬਾਤ ਆ, ਕਿਆ ਬਾਤ ਆ। ਤੇ ਮਗਰ ਵੀ ਕੱਟੀ ਹੈ ਨਾ?
ਸਾਰੀਆਂ ਇੱਕ ਦੇ ਮਗਰ ਹੀ ਵੱਡੀ ਦੇ ਕੱਟਾ ਹੈ, ਬਾਕੀ ਸਾਰੀਆਂ ਦੇ ਕੱਟੀਆਂ ਅੱਜ।
ਹਾਂ, ਕਿਆ ਬਾਤ ਆ। ਇਹ ਕੱਟੀ ਨਿੱਕੀ ਜੀ ਨੂੰ ਜਨਮ ਦਿੱਤਾ ਇਹਨੇ, ਹਨਾ?
ਆਹੋ,
ਕਿੱਡੀ ਸੋਹਣੀ ਆ।
ਇਹ ਹਰੇ ਜੋ ਪ੍ਰਮਾਤਮਾ ਦੀ ਮਿਹਰ।
ਹਾਂ, ਵਾਕਿਆ ਕੋਈ ਸ਼ੱਕ ਨਹੀਂ, ਜੋ ਉਹਨੂੰ ਭਾਵੇ।
ਆਹ
ਕਿਆ ਬਾਤ ਆ। ਪਹਿਲਣ ਕੱਟੀ ਦੀ ਚਵਾਈ ਇਹਦੀ ਵੀ ਓੜਾ ਬੰਨਾ ਹੀ ਨਹੀਂ ਕੋਈ ਭਾਊ।
ਭਾਊ ਕਿਤੇ ਚੋਣ ਦਾ ਨਜ਼ਾਰੇ ਹੀ ਵੱਖਰੇ ਆ ਤੇ
ਇਹੋ ਜਿਹਾ ਚੋਣ ਹੀ ਚਾਹੀਦਾ ਆਮ ਮੈਂ ਦਾ ਵੀ। ਮਾੜੇ ਚਵਾਈ ਵਾਲੀ ਮੈਂ ਵਿਕਦੀ ਨਹੀਂ ਬਾਈ।
ਨਾ।
ਨਹੀਂ, ਓਕੇ ਆ ਭਾਊ ਜੀ, ਧੰਨਵਾਦ ਤੇਰਾ। ਤੇ ਇਹਦੀ ਤੋਰ ਕਰਾਈਏ ਸੱਚ ਚੈੱਕ।
ਆਹ ਏਡੀ ਪੋਲੀ ਕੁਲਦੀਪ ਸਿੰਘ ਆਪਣੇ ਆਪ ਧਾਰਾਂ ਨਿਕਲਦੀਆਂ।
ਵਾਕਿਆ ਹੀ ਚੰਗੀ ਆ ਕੱਟੀ, ਸਿੰਗ ਵੀ ਰਿੰਗ ਆ ਜਮਾਂ ਇੱਕੋ ਜਿਹੇ ਜਿਵੇਂ ਘੜ ਕੇ ਲਾਏ ਆ ਕੁਦਰਤ ਨੇ।
ਹਾਂ,
ਤੇ ਸਰੀਰਕ ਢਾਂਚਾ ਆਉਂਦੇ ਸੂਏ ਨੂੰ ਬਹੁਤ ਤਗੜੀ ਮੈਂਹ ਬਣੂ ਸੱਜਣੋ। ਵਾਕਈ ਭਾਊ ਕੋਈ ਸ਼ੱਕ ਨਹੀਂ। ਐਂ ਘੁਮਾ। ਹਾਂ, ਵੇਖੋ ਸੱਜਣੋ, ਪਹਿਲਾਂ ਨਾ ਤੇ ਕੱਟੀ ਤੇ ਜਾਂਦੀ ਉੱਡ ਉੱਡ।
ਕੱਦ ਤੇ ਬੇਲ ਵੇ
ਮੈਂ ਦੱਸਤਾ ਵੀ ਆਉਂਦੇ ਸੂਏ ਨੂੰ ਬੜੀ ਸ਼ਾਨਦਾਰ ਮੈਂਹ ਤਿਆਰ ਹੋ ਜੂਗੀ, ਜਿਹੜੇ ਵੀ ਘਰੇ ਹੋਈ। ਜਿੰਨੇ ਮਰਜ਼ੀ ਰੁਪਈਏ ਮੰਗੇ ਅਗਲਾ ਘੁਲ ਘੁਲ ਵੱਟੂਗਾ, ਕਿਉਂਕਿ ਵਿਰਲਾਂ ਥਾਣਾ ਹਾ ਮੁੱਠੀ ਵਾਲਾ ਦੂਹਰਾ ਜਿਹੜਾ ਲੱਗਾ ਨਾ, ਇਹ ਇਹਦੀ ਪਾਵਰ ਹੀ ਪਾਵਰ ਆ।
ਆ ਵੱਟੂਗਾ। ਹਾਂ,
ਵੇਖੋ ਸੱਜਣੋ, ਬਾਕੀ ਸੁਭਾਅ ਬਹੁਤ ਚੰਗਾ ਹਨਾ।
ਚ ਬਹੁਤ ਹੀ ਚੰਗੀ ਕੱਟੀ ਕੁਲਦੀਪ ਸਿੰਘ, ਵੇਖ ਕੱਦ ਵੀ ਕਿੱਡਾ।
ਹਾਂ, ਕੱਦ ਵੀ ਬਹੁਤ ਆ। ਤੇ ਇਹਦਾ ਸ਼ਾਹ ਜੀ ਰੇਟ?
ਰੇਟ ਇਹਦਾ ਕੁਲਦੀਪ ਸਿੰਘ ਜੀ ਤੇ ਕਰਦਾ ਇੱਕ ਪੰਜ ਮੰਗੀਏ, ਇਹਦਾ ਲੱਖ ਚੋਂ ਮਾਨਤਾਨ ਕਰਾਂਗੇ।
ਠੀਕ ਆ, ਲੱਖ ਪੂਰੇ ਚੋਂ ਮਾਨਤਾਨ ਕਰਾਂਗੇ, ਹੈਂ
ਆਹ ਪਚਾਨਵੇਂ ਦੀ ਹਾਂ ਨਾ ਹੀ ਕੱਟੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ।
ਆਹ ਪਰ ਜਿਹੜਾ ਲੈ ਗਿਆ ਦੂਜੇ ਸੂਏ ਮੈਨੂੰ ਇੱਕ ਤੀਹ ਦੀ ਦੇ ਦੇ, ਭਾਵੇਂ ਲਿਖ ਆ ਲਿਖਾ ਕੇ ਲੈ ਜੇ ਮੇਰੇ ਤੋਂ, ਸਾਈ ਵੀ ਲੈ ਜੇ ਦੋ ਹਜ਼ਾਰ ਰੁਪਏ ਆਉਂਦੇ ਸਾਂਭ ਦੇਵੇ ਇਹਨੇ।
ਨਹੀਂ, ਵਾਕਿਆ ਕੋਈ ਸ਼ੱਕ ਨਹੀਂ, ਉਦੋਂ ਨੂੰ ਤਾਂ ਜੇ ਤਗੜੀ ਸਾਂਭਤੀ ਡੇਢ ਲੱਖ ਦੀ ਹੈਗੀ। ਸਾਂਭ ਦੇਵੇ ਆਉਂਦੇ ਸੂਏ ਨੂੰ ਮੈਂ ਡੇਢ ਲੱਖ ਦੀ ਆ, ਕੋਈ ਸ਼ੱਕ ਨਹੀਂ।
ਆਹ ਹੈਗੀ ਹੈ।
ਓਕੇ ਰਿਪੋਰਟ ਆ ਹਨਾ।
ਹਾਂ,
ਤੇ ਇੱਕ ਭਾਊ ਜੀ ਆ ਅੱਗੇ ਆ ਗਈ ਹਨਾ।
ਇਹ ਵੀ ਕੱਲ ਦੀ ਸੂਈ ਕੁਲਦੀਪ ਸਿੰਘ ਪਹਿਲਾਂ,
ਅੱਛਾ,
ਤੇ ਬੱਚੇ ਬੁੱਚੇ ਦਾ ਬੜਾ ਕਰਦੀ, ਮਾੜੀ ਜੀ ਔਲ ਕਰਦੀ, ਜਿਆਦੀ ਨਹੀਂ ਕਰਦੀ ਅਜੇ।
ਠੀਕ ਆ, ਹੋ ਜੂਗੀ ਸੈੱਟ ਵੈਟ।
ਤੇ ਆਹ ਦੁੱਧ ਦੁੱਧ ਅੱਠ ਕਿਲੋ ਆ ਕੱਟੀ ਥੱਲੇ ਬੌਲਾ ਈ।
ਠੀਕ ਆ,
ਹਾਂ, ਤੇ ਚੰਗੀ ਆ ਕੱਟੀ ਜਿੰਨੀ ਜੋਗੀ, ਚਵਾਈ ਚੰਗੀ, ਮਗਰ ਇਹ ਵੀ ਕੱਟੀ ਦੇ,
ਕੱਟੀ ਦੇਗੀ। ਕੱਢ ਦਿਓ ਬਾਹਰ ਇਹਨੂੰ। ਇਹ ਵੀ ਪਹਿਲਣੀ ਆ ਨਾ।
ਇਹ ਵੀ ਪਹਿਲਾਂ ਆ, ਦੋਵੇਂ ਚਾਰ ਦੰਦ ਹੀ ਆ।
ਲੇਵਾ ਭਾਂਡਾ ਚੰਗਾ। ਕਿਆ ਬਾਤ। ਵੇਖੋ ਸੱਜਣੋ, ਲੇਵਾ ਭਾਂਡਾ ਵਿਰਲਾਂ ਵਰਲਾਂ ਇਸ ਕੱਟੀ ਨੂੰ ਵੀ ਚੰਗੀਆਂ ਲੱਗੀਆਂ ਹੋਈਆਂ ਤੇ ਪਲੂਣ ਸੂਈ ਆ।
ਹਾਂ,
ਵੇਖੋ ਤੋਰਾ ਤਾਰਾ ਚੰਗਾ, ਮਗਰ ਕੱਟੀ ਆ। ਤੇ ਬਾਕੀ ਬੱਚੇ ਬੁੱਚੇ ਤੇ ਓਕੇ ਆ ਨਾ?
ਐ ਬੱਚੇ ਬੁੱਚੇ ਦੇ ਓਕੇ, ਪਸਮ ਦੀ ਬੱਚੇ ਦੇ ਹੀ ਆ।
ਠੀਕ ਆ, ਠੀਕ,
ਹਾਂ, ਮਾੜੀ ਮੋੜ ਜੀ ਔਲ ਕਰਦੀ ਹਟ ਜੂ ਦਿਹਾੜੀ।
ਓਕੇ। ਤੇ ਇਹਦਾ ਸ਼ਾਹ ਜੀ ਰੇਟ?
ਇਹਦਾ ਰੇਟ ਪਚਾਨਵੇਂ ਹਜ਼ਾਰ,
ਨੱਬੇ ਤੇ ਪੰਜ,
ਆ ਬਾਨਵੇਂ ਦੀ ਹਾਂ ਨਹੀਂ ਕੁਲਦੀਪ ਸਿੰਘ, ਹਾਂ ਨਹੀਂ ਦੇ ਦਾਂ, ਫੇਰ ਕਰ ਦਾਂਗੇ।
ਬਾਨਵੇਂ ਹਜ਼ਾਰ ਦੀ ਹਾਂ ਨਾ, ਉਹਦੇ ਚੋਂ ਪਿਆਰ ਮੁਹੱਬਤ ਹੋ ਜਾਊਗਾ ਜਿਹੜਾ ਕੋਈ ਫੋਨ ਲਾਵੇ। ਵੇਖੋ ਸੱਜਣੋ, ਸਫਾਈਆਂ ਸਫੂਈਆਂ ਕੱਟੀ ਨੂੰ ਚੰਗੀਆਂ, ਚੰਗੇ ਪਤਲੀ ਪਿੰਡੇ ਦੀ ਹੈ ਨਾ।
ਝੋਟੀ ਕੱਦ ਕਾਠ ਇਹਦਾ ਵੀ ਚੰਗਾ। ਹਾਂ
ਤੇ ਆਹ ਝੋਟੀ ਦਾ ਤਾਂ ਊੜਾ ਬੰਨਾ ਹੀ ਨਹੀਂ ਸੱਜਣੋ ਕੋਈ। ਵੇਖਿਓ
ਮੈਂ ਕੁਲਦੀਪ ਸਿੰਘ ਚਾਰੇ ਹੀ ਅੱਜ ਸਿਰਾਬ ਦੀ ਵੱਲੋਂ ਲਈਆਂ, ਪਰ ਅੱਗੋਂ ਪ੍ਰਮਾਤਮਾ ਦੇ ਵਾਸਤੇ
ਹਾਂ ਵੀ ਉਹਨੇ ਬਾਕੀ ਜਿਹੜੇ ਪਿਆਰ ਕਰਨ ਵਾਲੇ ਉਹਨਾਂ ਨੇ ਦੱਸਣਾ ਵੀ ਉਹਨਾਂ ਨੂੰ ਕਿਵੇਂ ਦੀਆਂ ਕਿਵੇਂ ਦੀਆਂ ਲੱਗੀਆਂ।
ਉਹਨਾਂ ਦੱਸਣਾ ਵੀ ਕਿਵੇਂ ਨਹੀਂ। ਹਾਂ ਤੇ ਰੁਪਈ ਰੁਪਈਏ ਲਾ ਕੇ ਲਿਆਈ ਦੀਆਂ ਏ, ਏਸੀ ਥੱਲੇ ਬਹਿ ਕੇ ਨਹੀਂ ਮਿਲਦੀਆਂ, ਬਾਹਰ ਖਪਣਾ ਹੀ ਪੈਂਦਾ।
ਵਾਕਿਆ ਹੀ ਖਪਣਾ ਪੈਂਦਾ ਭਾਈ, ਕੋਈ ਸ਼ੱਕ ਨਹੀਂ, ਬੜੀ ਮਿਹਨਤ ਕਰਨੀ ਪੈਂਦੀ ਆ।
ਹਾਂ
ਲਓ ਵੀ ਸੱਜਣੋ, ਇਹ ਇਸ ਵੇਲੇ ਐਨੀਮਲ ਜਿਹੜੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲ ਆ, ਵੀ ਮੱਝ ਪਿੱਛੋਂ ਐ ਨੂੰ ਕਰਦੀ ਭਾਊ ਹੋਰ। ਤੇ ਜੇ ਕਹਿ ਦਈਏ ਨਾ ਅੱਜ ਟੌਪ ਦੀ ਮੋਹਰਾ ਦੇ ਨਗੀਨੇ ਤਾਂ ਟੌਪ ਦੇ ਹੀ ਉਹ ਆ, ਤੇ ਜੇ ਨੀਲੀ ਦੀ ਕਹਿ ਦਈਏ ਤਾਂ ਉਹ ਵੀ ਮੈਂ ਦਾ ਕੋਈ ਓੜਾ ਬੰਨਾ ਨਹੀਂ ਆ। ਮੈਂ ਤਾਂ ਯਾਰ ਨਾ ਮੇਰੇ ਹਿਸਾਬ ਨਾਲ ਵੀ ਭਾਊ ਜੇ ਫੀਤਾ ਲੈ ਕੇ ਮਿਣੀਏ ਕਿੰਨਾ ਕੱਦ ਹੋਊ ਇਹਦਾ?
ਕੱਦ ਮੈਂ ਨਾ ਸਾਢੇ ਛੇ ਫੁੱਟ ਹੋਊ,
ਨਹੀਂ ਸਾਢੇ ਛੇ ਤਾਂ ਨਹੀਂ ਹੋਣਾ, ਮੰਨ ਕੇ ਚੱਲ ਸਾਢੇ ਪੰਜ ਹੋਊ।
ਸਾਢੇ ਪੰਜ ਹੋਊ।
ਹਾਂ ਹੋਊਗਾ ਖੁੱਲਾ ਕੱਦ।
ਆ ਤਿੰਨ ਫੁੱਟ ਦੀ ਹੋਣੀ ਪੈਣੀ ਜੀ।
ਹਾਂ ਢਾਈ ਦੀ ਲਾ ਕੇ ਵੇਖ ਲਾ।
ਆ ਆ ਢਾਈ ਤੇ ਆ ਇੱਧਰ ਇਹਦਾ ਆ ਛੇ ਪੂਰੀ ਆ।
ਹਾਂ ਤਿੰਨ ਦੀ ਆ ਇਹ ਬਈ, ਛੇ ਪੂਰੀ ਆ, ਹੈਗੀ ਸਾਢੇ ਪੰਜ ਫੁੱਟ ਤੋਂ ਉੱਪਰ ਉੱਪਰ ਕੱਦ ਆ ਮੈਂ ਦਾ।
ਆ ਆ ਵੇਖ ਲਾ।
ਹਾਂ ਹੈਗਾ, ਮੈਂ ਤੈਨੂੰ ਦੱਸਤਾ ਇੰਨਾ। ਕਿਆ ਬਾਤ ਆ ਸੱਜਣੋ। ਤੇ ਕੱਦ ਕਾਠ ਹੱਲਿਓ ਆ ਵੀ ਨਹੀਂ ਨਿੰਦਣ ਯੋਗ, ਇਹਦਾ ਵੀ ਟੌਪ ਦਾ ਕੱਦ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਤੇ ਮਿਲਦੇ ਆ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਤੇ ਟੌਪ ਦੇ ਨਗੀਨੇ ਵਲਟੋਹੇ ਪਿੰਡ ਦੇ ਵਿੱਚ ਇਸ ਵੇਲੇ ਹਾਜ਼ਰ ਆ ਭਾਊ ਸੁਖਦੇਵ ਕੋਲੇ ਚਾਰ ਐਨੀਮਲ। ਧੰਨਵਾਦ ਆ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਨਿਮਾਣਿਆ ਇਹਨੂੰ। ਸ਼ੁਕਰ ਆ ਉਸ ਪਰਮਾਤਮਾ ਦਾ, ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜਿਹੜੇ ਭਰਾ ਇੰਨਾ ਪਿਆਰ ਸਤਿਕਾਰ ਦਿੰਦੇ ਆ। ਤੇ ਮਿਲਦੇ ਰਵਾਂਗੇ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।